ਇਹ ਜਿਹੜੀ ਐਨਜੀਓ ਆ ਇਹਦੇ ਵਿੱਚ ਯਾਨੀ ਕਿ ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ ਸਾਨੂੰ ਉਸ ਬਾਰੇ ਜਾਣਕਾਰੀ ਦਿਓ ਸਭ ਤੋਂ ਜਿਹੜੀ ਵੱਡੀ ਸਹੂਈਦਾ ਹੈਗੀ ਆ ਡਾਇਲਸੀ ਜਿਹੜਾ ਰੋਜ਼ ਤਿਲ ਤਿਲ ਡਾਇਲਸੀ ਵਾਲਾ ਮਰੀਜ਼ ਮਰਦਾ ਸਾਡੇ ਕੋਲ 20 ਮਸ਼ੀਨਾਂ ਲਾਈਆਂ ਹੋਈਆਂ ਨੇ ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸੀ ਸੈਂਟਰ ਆ ਬਿਲਕੁਲ ਫ੍ਰੀ ਆਫ ਕੋਸਟ ਇੱਥੇ ਦੀ ਕੰਟੀਨਿਊ ਵੀ ਫ੍ਰੀ ਹੈ ਇਹਦੇ ਵਿੱਚ ਕੋਈ ਕੈਸ਼ ਕਾਊਂਟਰ ਸਾਡਾ ਨਹੀਂ ਹੈਗਾ ਇੱਥੇ ਤੁਹਾਨੂੰ ਮੈਂ ਦੱਸ ਦਵਾਂ ਦੇਖੋ ਜੀ ਇਹਦੇ ਚ ਉਹ ਸੇਵਾ ਕਿੱਥੇ ਜਾ ਰਹੀਆਂ ਜਿਹੜਾ ਕਿ ਸਮਾਜ ਨਹੀਂ ਕਰਦਾ ਜਿਹੜਾ ਕੰਮ ਸਮਾਜ ਨੂੰ ਕਰਨਿਆ ਸੀ ਉਹ ਹੈਲਪਫੁਲ ਐਂਜੋ ਨਰਸੇਵਾ ਨਾਰਾਇਣ ਸੇਵਾ ਡਾਇਲਸੀ ਸੈਂਟਰ ਕਰਾ ਐਜੂਕੇਸ਼ਨ ਹੈ ਟ੍ਰੀਟਮੈਂਟ ਹੈ ਪ੍ਰੋਪਰ ਵਧੀਆ ਹਸਪੀਟਲ ਵਗੈਰਾ ਟ੍ਰੀਟਮੈਂਟ ਮਿਲਦਾ ਜੀ ਇੱਥੇ ਬਿਲਕੁਲ ਜੀ ਬਿਲਕੁਲ ਹਸਪੀਟਲ ਕੇ ਮੇਰੀ ਹਸਪੀਟਲ ਹੀ ਹੈ ਬੜੀਆ ਸੇ ਬੜੀਆ ਹਸਪੀਟਲ ਕੇ ਬਰਾਬਰ ਕਾ ਟ੍ਰੀਟਮੈਂਟ ਮਿਲਦਾ ਹੈ ਸਾਫ ਸਫਾਈ ਬੜੀਆ ਹੈ ਆਪ ਦੇਖ ਹੀ ਰਹੇ ਹੋ ਔਰ ਬੜੀਆ ਹੈ ਵੈਲ ਕੇਅਰ ਵੈਲ ਟ੍ਰੇਨਡ ਸਟਾਫ ਹੈ ਅਸੀਂ ਗੱਲ ਕਰ ਰਹੇ ਸੀਗੇ ਕਿ ਜਿਹੜਾ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸੀ ਸੈਂਟਰ ਜਿਹੜਾ ਕਿ ਫ੍ਰੀ ਸੇਵਾ ਕਰ ਰਿਹਾ ਇਹ ਲੋਸੋ ਵੀ ਸਾਨੂੰ ਜਾਣਕਾਰੀ ਦੋਸ ਬਾਰੇ ਕਿ ਇਹਦੇ ਅੰਦਰ ਕਿੰਨੀਆਂ ਮਸ਼ੀਨਾਂ ਨੇ ਪੰਜ ਮਸ਼ੀਨਾਂ ਸਾਡੇ ਕੋਲ ਡਬਲ ਫਿਲਟਰ ਵਾਲੀਆਂ ਮਸ਼ੀਨਾਂ ਨੇ ਉਹ ਪੰਜਾਬ ਦੇ ਕਿਸੇ ਵੀ ਵੱਡੇ ਹਸਪਤਾਲ 'ਚ ਪੰਜ ਮਸ਼ੀਨਾਂ ਨਹੀਂ ਹੈ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੁੰਦੇ ਅਸੀਂ 100 ਮਸ਼ੀਨਾਂ ਲਾਉਣਾ ਚਾਹੁੰਦੇ ਡਾਇਲਸਿਸ ਦੀ ਸਾਨੂੰ ਕੋਈ ਐਜਾ ਪਲੇਟਫਾਰਮ ਦੇਣ ਸਰਕਾਰੀ ਜਿੱਥੇ ਅਸੀਂ 100 ਮਸ਼ੀਨਾਂ ਲਾ ਸਕੀਏ ਬਥੇਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੋਏਗੀ ਡਾਇਲਿਸਿਸ ਕਿਸ ਰਿਲੇਟਿਡ ਹੁੰਦੀ ਹੈ ਇਹਦਾ ਟ੍ਰੀਟਮੈਂਟ ਕਰਨੇ ਕਿੰਨੇ ਕਿੰਨਾ ਟਾਈਮ ਬਾਜੂਰੀ ਹੁੰਦਾ ਹੈ ਦੇਖੋ ਜਿਹੜਾ ਡਾਇਲਿਸਿਸ ਤੇ ਮਰੀਜ਼ ਪਹੁੰਚਦਾ ਜਦੋਂ ਉਹਦੀਆਂ ਕਿਡਨੀਆ ਖਰਾਬ ਹੋ ਜਾਂਦੀਆਂ ਨੇ ਕਿਡਨੀਆ ਕਿਉਂ ਖਰਾਬ ਹੁੰਦੀਆਂ ਨੇ ਪੇਨ ਕਿਲਰ ਜ਼ਿਆਦਾ ਅੱਜ ਕੱਲ ਖਾਣਾ ਪੀਣਾ ਸਾਡਾ ਜਿਹੜਾ ਸਹੀ ਹੈ ਨਹੀਂ ਉਹਦੇ ਕਰਕੇ ਸਭ ਤੋਂ ਪਹਿਲਾਂ ਦਵਾਈ ਵਧੀਆ ਡਾਕਟਰ ਕੋਲ ਲਓ ਕਿਉਂਕਿ ਜ਼ਿਆਦਾ ਪੇਨ ਕਿਲਰ ਨਾਲ ਕਿਡਨੀ ਡੈਮੇਜ ਹੁੰਦੀ ਹੈਗੀ ਖਾਣਾ ਪੀਣਾ ਜਿਹੜਾ ਫਾਸਟ ਫੂਡ ਵਗੈਰਾ ਹੋਗੇ ਇਹ ਬਹੁਤ ਜ਼ਿਆਦਾ ਸਾਡਾ ਬੇੜਾਗੜਾ ਕਰ ਰਹੇ ਨੇ ਕਿਉਂਕਿ ਕੰਮ ਆਪਾਂ ਕਰਨਾ ਨਹੀਂ ਹੈਗਾ ਬੈਠੇ ਬੈਠੇ ਸਾਰਾ ਕੰਮ ਹੈ ਫਿਰ ਤੁਹਾਨੂੰ ਮੈਂ ਦੱਸ ਦਵਾਂ ਇੱਕ ਮਰੀਜ਼ ਕਈਆਂ ਦੀ ਤਾਂ ਹਫ਼ਤੇ 'ਚ ਦੋ ਹੁੰਦੀਆਂ ਨੇ ਕਈਆਂ ਦੀ ਦਿਨ ਕਈ ਤਾਂ 72 ਘੰਟੇ ਬਾਅਦ ਆਣਗੇ ਡੈਲਸੀਸ ਕਰਾਨਗੇ ਤਾਂ ਆਪਣਾ ਜੀਵਨ ਬਤੀਤ ਕਈ 48 ਘੰਟੇ ਬਾਅਦ ਇੱਥੇ ਆਣਾ ਪੈਂਦਾ ਹੈਗਾ ਡੈਲਸੀਸ ਕਰਾਨਗੇ ਤਾਂ ਜਾ ਕੇ ਆਪਣੀ ਜੀਵਨ ਦੀ ਜ਼ਿੰਦਗੀ ਅੱਗੇ ਚਲਾ ਸਕਦੇ ਨੇ ਇਹ ਬਹੁਤ ਮਾੜੀ ਬਿਮਾਰੀ ਹੈ ਇਹ ਕੈਂਸਰ ਤੇ ਹਾਰ ਨਾਲ ਉਹ ਵੀ ਮਾੜੀ ਬਿਮਾਰੀ ਹੈ ਹੈਲਪਫੁਲ ਐਨਜੀਓ ਨਰਸੇਵਾ ਨਾਰਾਇਣ ਸੇਵਾ ਫ੍ਰੀ ਡੈਲਸੀਸ ਸੈਂਟਰ ਇਹ ਜਿਹੜੀ ਐਨਜੀਓ ਹੈ ਇਹਦੇ ਵਿੱਚ ਯਾਨੀ ਕਿ ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ ਸਾਨੂੰ ਉਸ ਬਾਰੇ ਜਾਣਕਾਰੀ ਦਿਓ ਦੇਖੋ ਜੀ ਇਹਦੇ 'ਚ ਉਹ ਸੇਵਾ ਕਿੱਥੇ ਜਾ ਰਹੀਆਂ ਜਿਹੜਾ ਕਿ ਸਮਾਜ ਨਹੀਂ ਕਰਦਾ ਜਿਹੜਾ ਕੰਮ ਸਮਾਜ ਨੂੰ ਕਰਨਿਆ ਸੀ ਉਹ ਹੈਲਪਫੁਲ ਇੰਜ ਨਰਸੇਵਾ ਨਾਰਾਇਣ ਸੇਵਾ ਡੈਲਸੀ ਸੈਂਟਰ ਕਰਾ ਐਜੂਕੇਸ਼ਨ ਸਭ ਤੋਂ ਜਿਹੜੇ ਬਜ਼ੁਰਗ ਨੇ ਉਹਨਾਂ ਲਈ ਖਾਣੇ ਦੀ ਸਹੂਲਤ ਹੈਗੀ ਆ ਸਭ ਤੋਂ ਜਿਹੜੀ ਵੱਡੀ ਸਹੂਲਤ ਹੈਗੀ ਆ ਡੈਲਸੀ ਦੀ ਜਿਹੜਾ ਰੋਜ਼ ਤਿਲ ਤਿਲ ਡੈਲਸੀ ਵਾਲਾ ਮਰੀਜ਼ ਮਰਜ਼ਾ ਸਾਡੇ ਕੋਲ 20 ਮਸ਼ੀਨਾਂ ਲਾਈਆਂ ਹੋਈਆਂ ਨੇ ਔਰ ਤੁਹਾਨੂੰ ਮੈਂ ਦੱਸਣਾ ਚਾਹ ਰਿਹਾ ਤੁਹਾਡੇ ਚੈਨਲ ਦੇ ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡੈਲਸੀ ਸੈਂਟਰ ਹੈ ਬਿਲਕੁਲ ਫ੍ਰੀ ਆਫ ਕੋਸਟ ਇੱਥੇ ਦੀ ਕੰਟੀਨ ਵੀ ਫਰੀ ਹੈ ਇਹਦੇ ਵਿੱਚ ਕੋਈ ਕੈਸ਼ ਕਾਊਂਟਰ ਸਾਡਾ ਨਹੀਂ ਹੈਗਾ ਇੱਥੇ ਤੁਹਾਨੂੰ ਮੈਂ ਦੱਸ ਦਵਾਂ ਔਰ ਤੀਜੀ ਜਿਹੜੀ ਹੋਣਾ ਸੀ ਇੱਕ ਸੇਵਾ ਸਾਡੇ ਅਸੀਂ ਖੇਡ ਜਿਹੜੇ ਬੱਚੇ ਗਰੀਬ ਨੇ ਉਹ ਖੇਡਾਂ 'ਚ ਬੜੇ ਉੱਸਾ ਹੈ ਉਹਨਾਂ ਦਾ ਅਸੀਂ ਹੁਣੇ ਇੱਕ ਦਿਨ ਆਪਣਾ ਥੋੜੇ ਦਿਨ ਪਹਿਲਾਂ ਇੱਕ RAMLAL ji ਨੇ ਉਹਨਾਂ ਨੂੰ ਦੂੜਾਂ 'ਚ ਭੇਜੇ ਸੀ ਨੇਪਾਲ ਆਪਣੇ ਖਰਚੇ ਤੇ ਤਿੰਨ 골ਡ ਮੈਡਲ ਤਿੰਨੀ ਰਿਸਾਵੀਆਂ ਤਿੰਨੀ 골ਡ ਮੈਡਲ ਜਿੱਤ ਕੇ ਲਿਆਏ ਇਹ ਬਦਕਿਸਮਤੀ ਹੈ ਸਮਾਜ ਦੀ ਜਿਹੜਾ ਕਿ ਜ਼ਰੂਰਤਬਾਂਦ ਏ ਆ ਕੋਈ ਆਪਣਾ ਗਰੀਬ ਪਰਿਵਾਰ ਤੋਂ ਜਿਹੜਾ ਖਿਲਾੜੇ ਆ ਉਹ ਆਪਣੀ ਜਿਹੜੀ ਸਿੱਖਿਆ ਅੱਗੇ ਨਹੀਂ ਦਰਸਾ ਸਕਦਾ ਹੈਗਾ ਜੇ ਉਹਦੇ ਕਿਤੇ ਖੇਡਣ ਜਾਣਾ ਹੁਣ ਵਿਚਾਰਾ ਆਰਮ ਲਾਲ ਜੀ ਆਪਣੇ ਟਿਕਟ ਲਈ ਜਿਹੜਾ 26000 ਦਾ ਟਿਕਟ ਸੀ ਉਹਦੇ ਲਈ ਨਾ ਉੱਥੇ ਪਿੰਡ ਵਾਲੇ ਵਿਚਾਰੇ ਚਲੋ ਮਾਤੜ ਸਾਥੇ ਉਹਨੇ ਨਹੀਂ ਆ ਨਾ ਹੀ ਕਿਸੇ ਉੱਥੇ ਦੇ ਸਰਪੰਚ ਨੇ ਐਮਐਲਏ ਨੇ ਕਿਸੇ ਨੇ ਕੋਈ ਸਹਿਯੋਗ ਨਹੀਂ ਹੈਲਪਫੁਲ ਐਂਜੋ ਵੈਲਫੇਅਰ ਸੁਸਾਇਟੀ ਨੇ ਸਹਿਯੋਗ ਦਿੱਤਾ ਤੇ ਤਿੰਨ 골ਡ ਮੈਡਲ ਜਿੱਤ ਕੇ ਉਹਨੇ ਇੰਡੀਆ ਦਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਉੱਥੇ ਹੀ ਸਾਨੂੰ ਗਰਵ ਹੈ ਸਾਡੀ ਹੈਲਪਫੁਲ ਐਂਜੋ ਦਾ ਨਾਮ ਰੋਸ਼ਨ ਕੀਤਾ ਹੈਗਾ ਤੇ ਇਹ ਤਾਂ ਆਪਣੇ ਵਾਸਤੇ ਇੱਕ ਬਹੁਤ ਯਾਨੀ ਕਿ ਕਹ ਲਓ ਮਾਨ ਵਾਲੀ ਗੱਲ ਹੈ ਵੀ ਜਿਸ ਚੀਜ਼ ਤੋਂ ਸਮਾਜ ਪਿੱਛੇ ਰਹਿ ਰਿਹਾ ਆਪਾਂ ਉਸ ਚੀਜ਼ ਨੂੰ ਮਹੱਤਵ ਦੇ ਰਿਹਾ ਤਾਂ ਉਸੇ ਚ ਅੱਗੇ ਵਧ ਰਹੇ ਆ ਤੇ ਜਿਸ ਤੁਸੀਂ ਗੱਲ ਕਰ ਰਹੇ ਸੀਗੇ ਕਿ ਜਿਹੜਾ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਿਸਿਸ ਸੈਂਟਰ ਜਿਹੜਾ ਕਿ ਫ੍ਰੀ ਸੇਵਾ ਕਰ ਰਿਹਾ ਤੇ ਦੱਸੋ ਵੀ ਸਾਨੂੰ ਜਾਣਕਾਰੀ ਦੋ ਇਸ ਬਾਰੇ ਕਿ ਇਹਦੇ ਅੰਦਰ ਕਿੰਨੀਆਂ ਮਸ਼ੀਨਾਂ ਨੇ ਤੇ ਜਿਹੜੇ ਆਪਰੇਟ ਕਿਸ ਤਰ੍ਹਾਂ ਹੁੰਦੀਆਂ ਨੇ ਤੁਹਾਨੂੰ ਮੈਂ ਦੱਸ ਦਵਾਂ ਇਹਦੇ ਚ 15 ਮਸ਼ੀਨਾਂ ਜਿਹੜੀਆਂ ਆਮ ਹਸਪਤਾਲਾਂ 'ਚ ਹੋ ਹੈਗੀਆਂ ਪੰਜ ਮਸ਼ੀਨਾਂ ਸਾਡੇ ਕੋਲ ਡਬਲ ਫਿਲਟਰ ਵਾਲੀਆਂ ਮਸ਼ੀਨਾਂ ਨੇ ਉਹ ਪੰਜਾਬ ਦੇ ਕਿਸੇ ਵੀ ਵੱਡੇ ਹਸਪਤਾਲ 'ਚ ਪੰਜ ਮਸ਼ੀਨਾਂ ਨਹੀਂ ਹੈਗੀਆਂ ਜਿਵੇਂ ਆ ਲਾਲੋ ਤੁਸੀਂ ਡੀ ਐਮ ਸੀ ਐ ਫੋਰਟੀ ਜਾਂ ਡੀ ਐਮ ਸੀ ਜੀ ਮੇਰੇ ਖਿਆਲ ਦੋ ਨੇ ਬਾਕੀ ਜੇ ਇੱਕ ਇੱਕ ਮਸ਼ੀਨ ਹੈਗੀ ਹੈ ਉਹ ਜਿਹੜੀਆਂ ਪੰਜ ਮਸ਼ੀਨਾਂ ਡਬਲ ਫਿਲਟਰ ਵਾਲੀ ਉਹਨਾਂ ਜਿਹੜੀ ਡੈਲਸੀ ਦੀ ਕੀਮਤ ਹੈ ਤਕਰੀਬਨ 4500 ਰੁਪਏ ਇੱਕ ਡਲਸੀ ਦੀ ਕੀਮਤ ਹੈ ਕਈਆਂ ਦੀ ਮਹੀਨੇ ਚ 12 ਹੁੰਦੀਆਂ ਨੇ ਕਈਆਂ ਦੀ 8 ਹੁੰਦੀਆਂ ਤੁਸੀਂ ਲਾ ਲਓ 60 70000 ਰੁਪਿਆ ਇੱਕ ਮਰੀਜ਼ ਦਾ ਲੱਗਦਾ ਜਿਹੜੀ ਦੂਜੀ ਹੈ ਉਹਦਾ ਵੀ 1800 ਰੁਪਿਆ ਪਪਲਾ ਸਿੰਘ ਜੈਕਸਨ ਲਾ ਲਓ ਬਾਰਿੰਗ ਜੈਕਸਨ ਵੀ ਬੜੇ ਮਹਿੰਗੇ ਨੇ ਤੁਸੀਂ ਇਹ ਲਾ ਲਓ 1800 ਲਾ ਕੇ 3000 ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਪੈ ਜਾਂਦਾ ਇੱਕ ਗਰੀਬ ਆਦਮੀ ਇੱਕ 10000 12000 ਕਮਾਨ ਵਾਲਾ ਕਿਵੇਂ ਕਰੂਗਾ ਮੈਂ ਤਾਂ ਤੁਹਾਡੇ ਚੈਨਲ ਲਈ ਵੀ ਇਹ ਕਹਿ ਰਿਹਾ ਸਮਾਜ ਚ ਦਿਨ ਨਹੀਂ ਵੀ ਧਾਰਮਿਕ ਸੰਸਥਾ ਨੇ ਔਰ ਮੇਰਾ ਉਪਰਾਲਾ ਹੈ ਮੈਂ ਕਈ ਮੰਦਰ ਕਮੇਟੀਆਂ ਨੂੰ ਮਿਲ ਚੁੱਕਿਆ ਹੈਗਾ ਉਹਨਾਂ ਨੂੰ ਮੈਂ ਕਹਿੰਨਾ ਕਿ ਪੰਜ-ਪੰਜ 10-10 ਮਸ਼ੀਨਾਂ ਲਾਓ 15% ਮਰੀਜ਼ ਜਿਹੜਾ ਹੈ ਮੇਰਾ ਆਕੜਾ ਨਹੀਂ ਹੈ ਇਹ ਤੁਸੀਂ ਆਕੜਾ ਸਰਕਾਰ ਜੀ ਦੱਸੋ ਡੈਲਸੀਜ ਲਈ ਮਰੀਜ਼ ਵਧ ਰਿਹਾ ਉਹ ਕਿਉਂ ਖਾਣਾ ਪੀਣਾ ਸਾਡਾ ਸਹੀ ਠੀਕ ਨਹੀਂ ਹੈਗਾ 15% ਮਰੀਜ਼ ਜੇ ਵਧ ਰਿਹਾ ਤੇ ਆਨ ਆਲਾ ਟਾਈਮ ਕੀ ਹੋਊਗਾ ਤੁਸੀਂ ਇਹ ਦੇਖੋ ਕੋਰੋਨਾ ਕਾਲ 'ਚ ਪਰਮਾਤਮਾ ਨੇ ਕਿੰਨੀ ਵੱਡੀ ਸੱਟ ਲਾਈ ਹਰ ਧਰਮ ਇਸ ਤਰ੍ਹਾਂ ਨੂੰ ਬੰਦ ਕਰਕੇ ਉਹ ਤਾਲੇ ਲਵਾਉਂਦੇ ਸੀਗੇ ਆਪਾਂ ਨੂੰ ਫੇਰ ਨਹੀਂ ਗੱਲਾਂ ਦੀ ਧਰਮ ਕੋਈ ਵੀ ਮਾੜਾ ਨਹੀਂ ਧਰਮ ਸਾਰੇ ਵਧੀਆ ਨੇ ਧਰਮ ਦਾ ਜਿਹੜਾ ਪਖੰਡ ਹੈ ਉਹ ਮਾੜਾ ਹੈਗਾ ਧਰਮ ਤਾਂ ਸਾਰੇ ਬਰਾਬਰ ਨੇ ਜੇ ਸ੍ਰਿਸ਼ਟੀ ਦਾ ਰਚੇਤਾ ਇੱਕੋ ਹੀ ਹੈਗਾ ਤੇ ਧਰਮ ਤਾਂ ਵੱਖਰੇ ਵੱਖਰੇ ਚਲੋ ਆਪਾਂ ਉਸ ਚੱਕਰ 'ਚ ਫਸੇ ਵੀ ਹੋਏ ਆ ਧਰਮ ਸਾਰੇ ਵਧੀਆ ਨੇ ਬਾਕੀ ਧਰਮ ਪਰਮਿਆਂ ਨੂੰ ਇਹ ਕੰਮ ਕਰਨੇ ਚਾਹੀਦੇ ਇੱਕ ਮੱਲੇ 'ਚ ਮੰਦਿਰ ਗੁਰਦੁਆਰਾ ਹਰ ਮੱਲੇ 'ਚ ਆਪਣੇ ਪੰਜਾਬ 'ਚ ਤਾਂ ਖਾਸ ਕਰਕੇ ਹੈ ਹੀ ਆ ਜੇ ਮੱਲੇ ਦੇ ਮੰਦਿਰ ਗੁਰਦੁਆਰੇ ਵਾਲੇ ਆਪਣੇ ਜਿਹੜੇ ਏਰੀਆ ਦੇ ਕਿੰਨੇ ਬੰਦੇ ਹੁੰਦੇ ਇੱਕ ਮੱਲੇ 'ਚ ਪੰਜ ਚਾਰ ਬੰਦੇ ਦੀਨ ਦੁਖੀ ਹੁੰਦੇ ਨੇ ਕਿਸੇ ਨੂੰ ਫੀਜ ਦੀ ਲੋੜ ਹੁੰਦੇ ਕਿਸੇ ਜੇ ਉਹ ਹੀ ਪੂਰਾ ਕਰ ਦੇਣ ਤਾਂ ਸਾਡੀ ਤਾਂ ਲੋੜ ਹੀ ਨਾ ਪਵੇ ਇਸ ਕਰਕੇ ਧਾਰਮਿਕ ਸੰਸਥਾ ਧਾਰਮਿਕ ਅਦਾਰਿਆਂ ਦਾ ਬਹੁਤ ਵੱਡਾ ਯੋਗਦਾਨ ਸਮਾਜ ਨੂੰ ਦੇਣਾ ਚਾਹੀਦਾ ਹੈਗਾ ਮੈਡੀਕਲ ਸਹੂਲਤਾਂ ਤੇ ਸਿੱਖਿਆ ਸਹੂਲਤਾਂ ਇਹ ਕੰਮ ਜੇ ਸਾਡੇ ਸਰਕਾਰਾਂ ਨਹੀਂ ਦੇ ਪਾਰੀਆਂ ਤੇ ਸਾਡੇ ਜਿਹੜੀ ਧਰਮ ਸਥਲਾਂ ਨੇ ਜਿਹੜੇ ਧਾਰਮਿਕ ਕਮੇਟੀਆਂ ਨੇ ਸਮਾਜ ਕਮੇਟੀਆਂ ਨੇ ਉਹਨਾਂ ਨੂੰ ਦੇਣਾ ਚਾਹੀਦਾ ਹੈਗਾ ਉਹ ਆਪਾਂ ਨੂੰ ਇਸ ਐਨਜੀਓ ਦੇ ਵਿੱਚ ਕਿੰਨੀ ਕੁ ਮਦਦ ਕਰ ਰਹੀ ਹੈ ਕਿੰਨੀ ਕੁ ਹੈਲਪਫੁਲ ਹੈਗੀ ਆਪਣੇ ਵਾਸਤੇ ਦੇਖੋ ਜਿਹੜਾ ਇਹ ਡੈਲਸੀ ਸੈਂਟਰ ਹੈ ਪੰਜਾਬ ਨਾਲ ਹੀ ਸਾਡਾ ਟਾਈਅਪ ਹੈ ਸਾਡੇ ਹੈਲਥ ਮਨਿਸਟਰ ਤੇ ਜਿਹੜੇ ਇੱਥੇ ਪਹਿਲੇ ਸਿਵਲ ਸਿਜਨ ਮੈਡਮ ਹਿਤੇਂਦਰ ਕੋਰ ਹੁਣ ਉਹ ਡਾਇਰੈਕਟਰ ਨੇ ਇਸ ਟਾਈਮ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਆ ਬਿਲਡਿੰਗ ਉਹਨਾਂ ਦੀ ਹੀ ਹੈ ਬਿਜਲੀ ਤੇ ਆ ਬਿਲਡਿੰਗ ਪਾਣੀ ਇਹ ਸਰਕਾਰ ਸਾਨੂੰ ਦੇ ਰਹੀ ਹੈ ਸਾਡਾ ਮਾਨ ਸਰਕਾਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੁੰਦੇ ਆਂ ਅਸੀਂ 100 ਮਸ਼ੀਨਾਂ ਲਾਉਣਾ ਚਾਹੁੰਦੇ ਆਂ ਡੈਲਸਿਸ ਦੀ ਸਾਨੂੰ ਕੋਈ ਐਜਾ ਪਲੇਟਫਾਰਮ ਦੇਣ ਸਰਕਾਰੀ ਜਿੱਥੇ ਅਸੀਂ 100 ਮਸ਼ੀਨਾਂ ਲਾ ਸਕੀਏ ਕਿਉਂਕਿ ਭਗਵੰਤ ਮਾਨ ਜੀ ਕਹਿੰਦੇ ਨੇ ਜ਼ਰੂਰਤਵੰਤ ਤੇ ਬੇਸਹਾਰਾਂ ਦੀ ਬੜੀ ਸਹਾਇਤਾ ਕਰਦੇ ਜੇ ਆਹ ਵੀਡੀਓ ਉਹਨਾਂ ਤੱਕ ਪਹੁੰਚੇ ਤੇ ਅਸੀਂ ਵੀ ਕਹਾਂ ਨੇ ਇੱਕ ਵਾਰੀ ਆਓ ਹੈਲਥ ਮਨਿਸਟਰ ਸਾਹਿਬ ਦੇ ਨਾਲ ਆਓ ਸਾਡੇ ਬਲਬੀਰ ਸਿੰਘ ਜੀ ਹੈਲਥ ਮਨਿਸਟਰ ਨੇ ਉਹਨਾਂ ਨਾਲ ਆਓ ਤੇ ਦੇਖੋ ਕੀ ਹੈ ਕੀ ਚੀਜ਼ ਹੈ ਇਹ ਪਰਮਾਤਮਾ ਦਾ ਮੰਦਰ ਆ ਇਹ ਨਾਰਾਇਣ ਦਾ ਮੰਦਰ ਆ ਮੇਰੇ ਵਾਹਿਗੁਰੂ ਦਾ ਮੰਦਰ ਆ ਬਥੇਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੋਏਗੀ ਡਾਇਲਿਸਿਸ ਕਿਸ ਰਿਲੇਟਿਡ ਹੁੰਦੀ ਹੈ ਇਹਦਾ ਟ੍ਰੀਟਮੈਂਟ ਯਾਨੀ ਕਿੰਨੇ ਕਿੰਨੇ ਟਾਈਮ ਬਾਅਦ ਜ਼ਰੂਰੀ ਹੁੰਦਾ ਹੈ ਦੇਖੋ ਜਿਹੜਾ ਡਾਇਲਿਸਿਸ ਤੇ ਮਰੀਜ਼ ਪਹੁੰਚਦਾ ਜਦੋਂ ਉਹਦੀਆਂ ਕਿਡਨੀਆ ਖਰਾਬ ਹੋ ਜਾਂਦੀਆਂ ਨੇ ਕਿਡਨੀ ਪੇਨ ਕਿਲਰ ਜ਼ਿਆਦਾ ਅੱਜ ਕੱਲ ਖਾਣਾ ਪੀਣਾ ਸਾਡਾ ਜਿਹੜਾ ਸਹੀ ਹੈ ਨਹੀਂ ਉਹਦੇ ਕਰਕੇ ਸਭ ਤੋਂ ਪਹਿਲਾਂ ਦਵਾਈ ਵਧੀਆ ਡਾਕਟਰ ਕੋਲ ਲਓ ਕਿਉਂਕਿ ਜ਼ਿਆਦਾ ਪੇਨ ਕਿਲਰ ਨਾਲ ਕਿਡਨੀ ਡੈਮੇਜ ਹੁੰਦੀ ਹੈ ਜੀ ਖਾਣਾ ਪੀਣਾ ਜਿਹੜਾ ਫਾਸਟ ਫੂਡ ਵਗੈਰਾ ਹੋਗੇ ਇਹ ਬਹੁਤ ਜ਼ਿਆਦਾ ਸਾਡਾ ਬੇੜਾਗਰਾ ਕਰ ਰਹੇ ਨੇ ਕਿਉਂਕਿ ਕੰਮ ਆਪਾਂ ਕਰਨਾ ਨਹੀਂ ਆਇਆ ਬੈਠੇ ਬੈਠੇ ਸਾਰਾ ਕੰਮ ਹੈ ਇਹ ਕਿਡਨੀਆਂ ਤਾਂ ਹੀ ਖਰਾਬ ਹੁੰਦੇ ਜੇ ਕਿਡਨੀਆਂ ਦੀ ਵਰਜਿਸ ਹੁੰਦੀ ਰਵੇ ਘੁੰਮਦਾ ਫਿਰਦਾ ਸੈਰ ਵੱਤੋ ਵੱਤ ਕਰੋ ਸ਼ੂਗਰ ਜਿੰਨੀਆਂ ਉਹਨੂੰ ਘਟਾਓ ਬੀਪੀ ਨੂੰ ਘਟਾਓ ਇਹ ਡੈਲਸਿਸ ਤੇ ਬੰਦਾ ਤਾਂ ਜਾਂਦਾ ਜਦੋਂ ਦੀ ਕਿਡਨੀਆਂ ਖਰਾਬ ਹੋ ਜਾਂਦੇ ਤੁਹਾਨੂੰ ਮੈਂ ਦੱਸ ਦਵਾਂ ਇੱਕ ਮਰੀਜ਼ ਕਈਆਂ ਦੀ ਤਾਂ ਹਫ਼ਤੇ 'ਚ ਦੋ ਹੁੰਦੀਆਂ ਨੇ ਕਈਆਂ ਦੇ ਦਿਨ ਕਈ ਤਾਂ 72 ਘੰਟੇ ਬਾਅਦ ਆਣਗੇ ਡੈਲਸੀਜ ਕਰਾਣਗੇ ਤਾਂ ਆਪਣਾ ਜੀਵਨ ਬਤੀਤ ਕਈ 48 ਘੰਟੇ ਬਾਅਦ ਇੱਥੇ ਆਣਾ ਪੈਂਦਾ ਹੈਗਾ ਡੈਲਸੀਜ ਕਰਾਣਗੇ ਤਾਂ ਜਾ ਕੇ ਆਪਣੀ ਜੀਵਨ ਦੀ ਜ਼ਿੰਦਗੀ ਅੱਗੇ ਚਲਾ ਸਕਦੇ ਨੇ ਇਹ ਬਹੁਤ ਮਾੜੀ ਬਿਮਾਰੀ ਹੈ ਇਹ ਕੈਂਸਰ ਤੇ ਹਾਰ ਨਾਲ ਉਹ ਇਹ ਮਾੜੀ ਬਿਮਾਰੀ ਹੈ ਪਰਮਾਤਮਾ ਤਾਂ ਸੋ ਦੁਸ਼ਮਣ ਨੂੰ ਵੀ ਨਾ ਦੇਵੇ ਜਿੱਥੇ ਮਰੀਜ਼ ਪਰੇਸ਼ਾਨ ਉੱਥੇ ਉਹਦਾ ਪਰਿਵਾਰ ਵਾਲਾ ਪਰੇਸ਼ਾਨ ਮਰੀਜ਼ ਨੇ ਆਣਾ ਦੇਖੋ ਮੇਰੀ ਗੱਲੋਂ ਕੰਮ ਕੀ ਕਰੂਗਾ ਮੇਰੀ ਦੂਜੇ ਦਿਨ ਤੀਜੇ ਦਿਨ ਹੱਥ ਆਣਾ ਪੈਣਾ ਨਾਲ ਇੱਕ ਬੰਦਾ ਆਊਗਾ ਨਾ ਉਹ ਆਪਣਾ ਬਿਜ਼ਨਸ ਕਰ ਸਕਦਾ ਨਾ ਉਹ ਕੰਮ ਕਰ ਸਕਦਾ 13 ਸਾਲ ਦੀ 14 ਸਾਲ ਦੀ ਇੱਕ ਬੱਚੀ ਦੀ ਤੁਹਾਡੇ ਅਲਸੀ ਚੱਲ ਹੀ ਰਹੀ ਹੈ ਇਹਦਾ ਕੋਈ ਨਹੀਂ ਹੁਣ ਇੱਕ ਮਰੀਜ਼ ਆ ਉਹਨੂੰ 8 ਸਾਲ ਦੀ ਉਮਰ ਤੋਂ ਉਹਦੀ ਕਿਡਨੀਆ ਖਰਾਬ ਸੀਗੀਆਂ ਤੇ ਇਸ ਕਰਕੇ ਕਿਡਨੀਆ ਦਾ ਕੋਈ ਨਹੀਂ 8 ਸਾਲ ਤੋਂ ਲੈ ਕੇ ਇਹ ਜੱਤਾ ਕੁਮਾਰਾ ਕੀ ਜੱਤਕ ਹੈ ਬਾਕੀ ਬਹੁਤ ਗੰਦੀ ਬਿਮਾਰੀ ਹੈ ਪਰਮਾਤਮਾ ਕਿਸੇ ਨੂੰ ਨਾ ਦੇਵੇ ਇਹ ਬਿਮਾਰੀ ਨਾ ਦੇਵੇ ਕਿਸੇ ਨੂੰ ਔਰ ਮਰੀਜ਼ ਵਧ ਰਹੇ ਨੇ ਸਰਕਾਰਾਂ ਨੂੰ ਤਵੱਜੋ ਦੇਣੀ ਚਾਹੀਦੀ ਹੈ ਕਿਉਂ ਮਰੀਜ਼ ਵਧ ਰਹੇ ਨੇ ਵੱਤ ਤੋਂ ਵੱਤ ਵਧਿਆ ਤੋਂ ਵਧਿਆ ਡੈਲਸੀ ਸੈਂਟਰ ਉਹ ਡੈਲਸੀ ਮਰੀਜ਼ ਨੂੰ ਤਾਂ ਮੈਂ ਕਹਨਾ ਕੇਂਦਰ ਸਰਕਾਰ ਵੀ ਇਹ ਭਗਵੰਤ ਮਾਨ ਸਰਕਾਰ ਵੀ ਜੇ ਉਹਨਾਂ ਤੇ ਕੋਈ ਲੋਨ ਹੈ ਕੋਈ ਕਰਜ਼ਾ ਹੈ ਉਹਨਾਂ ਦਾ ਮਾਫ ਕਰਨਾ ਚਾਹੀਦਾ ਕਿਉਂਕਿ ਦੇਖੋ ਜਦੋਂ ਕਈ ਮਰੀਜ਼ ਵਿਚਾਰੇ ਲੋਨ ਲੈ ਲੈਂਦੇ ਨੇ ਕਿ ਕਿ ਲੋਨ ਉਸ ਤਰ੍ਹਾਂ ਤਾਂ ਮਿਲਣਾ ਨਹੀਂ ਬਿਜ਼ਨਸ ਕਰਕੇ ਆ ਉਹ ਸਾਰਾ ਖਰਚਾ ਆਪਣੀ ਬਿਮਾਰੀ ਤੇ ਲਾ ਦੇ ਉਹਨਾਂ ਦੀ ਮਜਬੂਰੀ ਹੁੰਦੀ ਹੈ ਝੂਠ ਕਿਸੇ ਨੂੰ ਬੋਲਣ ਦੀ ਲੋੜ ਨਹੀਂ ਹੈ ਕਿ ਝੂਠ ਬੁਲਵਾਉਂਦਾ ਹੈਗਾ ਪਰਮਾਤਮਾ ਹੀ ਬੁਲਵਾ ਦਿੰਦਾ ਹੈਗਾ ਮੈਂ ਤੇ ਇਹ ਗੱਲ ਕਹਿੰਦਾ ਇਸ ਕਰਕੇ ਉਹਨਾਂ ਦਾ ਕਰਜ਼ਾ ਵੀ ਮਾਫ਼ ਕੀਤਾ ਜਾਵੇ ਜਿਹੜੀ ਸੁਵਿਧਾ ਵੱਧ ਤੋਂ ਵੱਧ ਸੁਵਿਧਾ ਡਲਸੀ ਵਾਲੇ ਮਰੀਜ਼ ਨੂੰ ਮਿਲਣੀ ਚਾਹੀਦੀ ਮੇਰੇ ਹਿਸਾਬ ਨਾਲ ਦੇਖੋ ਮੈਂ ਤਾਂ ਹਾਂ ਇਹ ਸੰਸਥਾ ਨੂੰ ਗਾਂ ਲੋਕ ਸਸਥ ਧਾਰਮਿਕ ਸੰਸਥਾ ਵਾਲਾ ਸਮਾਜਿਕ ਸੰਸਥਾ ਲੋਕ ਹੈ ਨਾ ਕਿਉਂਕਿ ਡਲਸੀ ਵਾਲਾ ਜ਼ਰੂਰਤਮੰਦ ਮਰੀਜ਼ ਕਿੱਥੇ ਜਾਊਗਾ ਡਲਸੀ ਸੈਂਟਰ ਵੱਧ ਖੁੱਲੇ ਉਹਨਾਂ ਦੁਰਗਾ ਮਾਤਾ ਮੰਦਿਰ ਜਗਰਾਵਾਂ ਵਾਲੇ ਪੋਲਾਲੇ ਵੀ ਮੈਂ ਕੱਲ ਗੋਵਿੰਦ ਗੋਤਾ ਆਮਦੇ ਮੇਰੇ ਤੁਮਨ ਸਾਹਿਬ ਮਿਲੇ ਉਹਨਾਂ ਨੂੰ ਵੀ ਕਿਹਾ ਤੇ ਮੈਂ ਤਾਂ ਹਰ ਸਮਾਜ ਨੂੰ ਕਹਿ ਰਿਹਾ ਅਗਰਵਾਲ ਸਮਾਜ ਨੇ ਜਿੰਨੇ ਵੀ ਆ ਜਿੰਨੇ ਵੀ ਆ ਗਏ ਆ ਕਿ ਜਿਹੜੇ ਮਰੀਜ਼ ਨੇ ਉਹਨਾਂ ਦੀ ਸੇਵਾ ਕਰੋ ਨਹੀਂ ਆਪਾਂ ਡੈਲਸੀ ਸੈਂਟਰ ਖੋਲ ਸਕਦੇ ਘਟ ਤੋਂ ੜੇ ਤਾਂ ਦੇਖ ਸਕਦੇ ਕਿੱਥੇ ਡੈਲਸੀ ਜੀ ਮਰੀਜ਼ ਆ ਉਹਦੀ ਸੇਵਾ ਕਰੀਓ ਉਹਦੇ ਘਰੇ ਜਾ ਕੇ ਦੇਖੋ ਉਹਦਾ ਬੱਚਾ ਪੜਾਓ ਉਹਨੂੰ ਦਵਾਈ ਦਿਵਾਓ ਜੋ ਵੀ ਸਹਾਇਤਾ ਡੈਲਸੀ ਜਾਲਿਆਂ ਦੀ ਕਰੋ ਸੇਵਾ ਤਾਂ ਹਰ ਇੱਕ ਮਰੀਜ਼ ਦੀ ਹੋਣੀ ਚਾਹੀਦੀ ਹੈ ਬਾਕੀ ਆ ਜਿਹੜਾ ਮਰੀਜ਼ ਹੈ ਕਿਉਂਕਿ ਇਹ ਤਿਲ ਤਿਲ ਮਰਦਾ ਹੈ ਮੇਰੀ ਫਿਰ ਉੱਥੇ ਹੀ ਗੱਲ ਹੋ ਜਾਂਦੀ ਹੈ ਔਰ ਸਮਾਜ ਨੂੰ ਮੈਂ ਇਹ ਗੱਲ ਕਵਾਂਗਾ ਦੇਖੋ ਧਰਮ ਮਾੜਾ ਨਹੀਂ ਆ ਫਿਰ ਮੈਂ ਕਹਿ ਰਿਹਾ ਧਰਮ ਨੂੰ ਧਰਮ ਸਮਝ ਕੇ ਕਰਮ ਦੀ ਸੇਵਾ ਵੀ ਮੈਂ ਧਾਰਮਿਕ ਬੰਦੇ ਨੂੰ ਕਹਾਂਗਾ ਜਿੱਥੇ ਉਹ ਧਰਮ ਦਾ ਪਾਠ ਪੜ੍ਹਾ ਰਹੇ ਸਾਡੇ ਸੰਤ ਸਮਾਜ ਹੈ ਸਾਡੇ ਡੇਰੇ 'ਚ ਹੈਗੇ ਨੇ ਹੋਰ ਵੀ ਜਿੰਨੇ ਆ ਗਏ ਸਾਧੂ ਸੰਤ ਹੈਗੇ ਜਿੰਨੇ ਵੀ ਆ ਗਏ ਜੇ ਆਪਾਂ ਧਰਮ ਦਾ ਪਾਠ ਪੜ੍ਹਾ ਰਿਆ ਕਰਮ ਪੜ੍ਹਾਉਂਗੇ ਤਾਈਂ ਮੁਕਤੀ ਹੈ ਧਰਮ ਨੇ ਫਿਰ ਹੱਥੇ ਰਹਿ ਜਾਣਾ ਹੈਗਾ ਕਰਮ ਨੇ ਨਾਲ ਲੈ ਕੇ ਜਾਣਾ ਕਹਿੰਦੇ ਤੇਰਾ ਕੀਤਾ ਤੇਰੇ ਨਾਲ ਜਾਣਾ ਹੈਗਾ ਤੇ ਇਸ ਕਰਕੇ ਕਰਮ ਦਾ ਪਾਠ ਵੀ ਪੜ੍ਹਾਓ ਧਰਮ ਨਾਲ ਤਾਈਂ ਇਹ ਇੰਡੀਆ ਉੱਪਰ ਤਰੱਕੀ ਕਰੂਗਾ ਹੁਣ ਬਾਹਲੇ ਮਲੋਖ ਨੇ ਉੱਥੇ ਕਿਹੜਾ ਧਰਮ ਨਹੀਂ ਹੈਗੇ ਉਹ ਸਿਸਟਮ ਨਾ ਲੱਗੇ ਇੱਥੇ ਤਾਂ ਧਰਮ ਦਾ ਬੇ ਸਿਸਟਮ ਹੀ ਹੈਗਾ ਜੇ ਕਿਸੇ ਨੂੰ ਕੁਝ ਕਹਿ ਦਈਏ ਸਾਨੂੰ ਮਾਰਨ ਤੇ ਆਂਦਾ ਹੈਗਾ ਮੈਂ ਤਾਂ ਫਿਰ ਤੁਹਾਡੇ ਮੈਦਮ ਧਰਮ ਕੋਈ ਮਾੜਾ ਨਹੀਂ ਮਾੜੇ ਧਰਮ ਅਸੀਂ ਆਪ ਬਣਾਏ ਹੋਏ ਨੇ ਬਾਬੇ ਨਾਨਕ ਨੇ ਕੀ ਕੀਤਾ ਸੀ ਕੋਈ ਰਾਹ ਤੇ ਚੱਲਦਾ ਬਾਬੇ ਨਾਨਕ ਦੀ ਹੈ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਵੰਸ ਵਾਸਤਾ ਕਾਦੇ ਲਈ ਕਿ ਸਮਾਜ ਲਈ ਪੁੱਛ ਤੇ ਇਸ ਕਰਕੇ ਜਿਹੜੇ ਸਾਡੇ ਮਹਾਪੁਰਸ਼ ਨੇ ਉਹਨਾਂ ਦੇ ਸਯੋਗ ਜਿਨ੍ਹਾਂ ਨੂੰ ਆਪਾਂ ਦੇਖਿਆ ਹੈਗਾ ਉਹਨਾਂ ਦੇ ਸਯੋਗ ਨਾਲ ਚੱਲੋ ਤੇ ਆਪਾਂ ਵਧੀਆ ਰਹਾਂਗੇ ਕਰਮ ਦੀ ਸੇਵਾ ਕਰੋ ਧਰਮ ਦੇ ਨਾਲ ਕਰਮ ਦੀ ਸੇਵਾ ਵੀ ਕਰੋ ਤੇ ਜਿਹੜੀ ਆਪਣੀ ਆਡੀਅנס ਦੇਖ ਰਹੀ ਆ ਉਹਨਾਂ ਨੂੰ ਕੀ ਪ੍ਰਕਾਸ਼ਨ ਦੇਣਾ ਚਾਹਾਂ ਕਿ ਤੁਸੀਂ ਸਾਡੇ ਨਾਲ ਜ਼ਿਆਦਾ ਜਾਣਦੇ ਹੋ ਕਿ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਤੇ ਇਹ ਤੋਂ ਮਿਸ ਕਹੋ ਵੀ ਆਪਣੇ ਪਰਿਵਾਰ ਨੂੰ ਵੀ ਕਿਵੇਂ ਬਚਾਇਆ ਜਾ ਸਕਦਾ ਦੇਖੋ ਮੇਰੇ ਨੂੰ ਹੱਥ ਜੋੜ ਕੇ ਸਾਰੇ ਆਡੀਅנס ਨੂੰ ਇਹ ਹੈਗੀ ਬੇਨਤੀ ਇਕਤਾ ਖਾਣਾ ਪੀਣਾ ਜਿਹੜਾ ਬਾੜਲਾ ਘੱਟ ਕਰੋ ਬਹੁਤ ਘੱਟ ਕਰੋ ਸੈਰ ਕਰੋ ਜੇ ਤੁਹਾਨੂੰ ਬੀਪੀ ਆ ਉਹ ਤੇ ਕੰਟਰੋਲ ਰੱਖੋ ਸ਼ੂਗਰ ਆ ਉਹ ਤੇ ਕੰਟਰੋਲ ਰੱਖੋ ਸਭ ਤੋਂ ਵੱਡਿਆ ਪੇਨ ਕਿਲਰ ਘੱਟ ਤੋਂ ਘੱਟ ਲੋ ਅੱਛੇ ਡਾਕਟਰ ਨਾਲ ਕਰਕੇ ਦਵਾਈ ਲੋ ਮੈਂ ਨਹੀਂ ਕਹਿੰਦਾ ਨਾ ਲੋ ਬਿਮਾਰੀ ਜੇ ਹੈਗੀ ਇਹ ਤਾਂ ਹੱਲ ਤਾਂ ਦਵਾਈ ਹੈ ਡਾਕਟਰ ਹੀ ਹੈ ਨਾ ਆਪਾਂ ਐਵੇਂ ਕਿਤੇ ਕਿਤੇ ਕੋਲ ਝਾੜਪੂਸ ਵਾਲੇ ਕੋਲ ਚਲੇ ਜਾਈ ਨਹੀਂ ਬਿਮਾਰੀ ਦਾ ਹੱਲ ਡਾਕਟਰ ਨੇ ਹੀ ਕਰਨਾ ਅੱਛੇ ਅੱਛੇ ਡਾਕਟਰ ਨੇ ਪੇਨ ਕਿਲਰ ਤੋਂ ਬਚੋ ਬਾੜਲਾ ਖਾਣਾ ਸੈਰ ਜਿੰਨੀ ਹੋ ਸਕੇ ਵੱਧ ਤੋਂ ਵੱਧ ਕਰੋ ਤਾਂ ਕਿਡਨੀਆ ਤੁਹਾਡੀਆਂ ਬਚ ਸਕਦੀਆਂ ਨੇ ਤਾਂ ਨੋਮੇ ਦਾ ਦਾ ਬਾਥਰੂਮ ਹੈ ਜਿਵੇਂ ਬਾਥਰੂਮ ਆ ਰਿਹਾ ਉਹਨੂੰ ਰੋਕੋ ਨਾ ਠੀਕ ਹੈ ਜੀ ਉਹਨੂੰ ਰੋਕੋ ਨਾ ਬਾਥਰੂਮ ਨੂੰ ਫਟਾਫਟ ਕਰ ਦਿਓ ਕਿਉਂਕਿ ਇਹ ਚੀਜ਼ਾਂ ਵੀ ਕਿਡਨੀਆਂ ਖਰਾਬ ਕਰਦੀਆਂ ਨੇ ਜਿਆਦਾ ਖਾਣਾ ਜਿਵੇਂ ਲੋਕੀ ਜਿਆਦਾ ਖਾਣ ਦੀ ਹੋੜ ਹੈ ਉਹ ਵੀ ਨਾ ਲਿਮਟਿਡ ਹਰ ਇੱਕ ਚੀਜ਼ ਲਿਮਟਿਡ ਰੱਖੋਗੇ ਤੁਹਾਡੀਆਂ ਕਿਡਨੀਆਂ ਬਚਿਆ ਰਹਿਣਗੀਆਂ ਸਾਡੇ ਨਾਲ ਮਰੀਜ਼ ਵੀ ਮੌਜੂਦ ਨੇ ਜਿਹੜੇ ਕਿ ਇੱਥੇ ਆਪਣਾ ਟ੍ਰੀਟਮੈਂਟ ਕਰਾਣ ਆਏ ਉਹਨਾਂ ਨਾਲ ਗੱਲਬਾਤ ਕਰਦੇ ਆਂ ਪੁੱਛਦੇ ਕਿ ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ ਤੇ ਇੱਥੇ ਜਿਹੜੀ ਸੇਵਾ ਕਿੱਦਾਂ ਦੀ ਮਿਲਦੀ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰ ਸਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਆ ਨੂੰ ਮੀਸ ਡਾਇਲਸਿਸ ਕਰਾਉਂਦੇ ਆ ਇਹਦਾ ਹਮ ਜਨਵਰੀ ਸੇ ਆ ਰਹੇ ਹਾਂ ਹੂੰ ਬੜੀਆ ਸਰਵਿਸ ਮਿਲਦੀ ਹੈ ਟ੍ਰੀਟਮੈਂਟ ਹੈ ਪ੍ਰੋਪਰ ਵਧੀਆ ਹਸਪੀਟਲ ਵਗੈਰਾ ਟ੍ਰੀਟਮੈਂਟ ਮਿਲਦਾ ਜੀ ਇੱਥੇ ਬਿਲਕੁਲ ਜੀ ਬਿਲਕੁਲ ਹਸਪੀਟਲ ਕੇ ਵੀ ਹਸਪੀਟਲ ਹੀ ਹੈ ਬੜੀਆ ਸੇ ਬੜੀਆ ਹਸਪੀਟਲ ਕੇ ਬਰਾਬਰ ਕਾ ਟ੍ਰੀਟਮੈਂਟ ਮਿਲਦਾ ਹੈ ਸਾਫ ਸਫਾਈ ਬੜੀਆ ਹੈ ਆਪ ਦੇਖ ਹੀ ਰਹੇ ਹੋ ਔਰ ਬੜੀਆ ਹੈ ਵੈਲ ਕੇਅਰ ਵੈਲ ਟ੍ਰੇਨਡ ਸਟਾਫ ਹੈ ਥੋੜੀ ਜੀ ਡਾਇਲਸਿਸ ਹੈ ਉਹ ਮੀਨਸ ਕਿੰਨੀ ਵਾਰੀ ਹੁੰਦੀ ਹੈ 48 ਘੰਟੇ ਬਾਅਦ 72 ਘੰਟੇ ਬਾਅਦ ਹਫਤੇ ਮੇਂ 3 ਦਿਨ ਹੁੰਦੀ ਹੈ ਮੇਰੀ ਹਫਤੇ ਮੇਂ 3 ਦਿਨ